ਜਿਹੜੇ ਆਗੂ ਜਾਂ ਜਰਨੈਲ ਹੁੰਦੇ ਆ ਨਾ ਕੌਮਾਂ ਦੇ ਉਹ ਫਿਰ ਆਪਣੀਆਂ ਸੰਸਥਾਵਾਂ ਤੋਂ ਉੱਤੇ ਉੱਠ ਕੇ ਉਹ ਕੌਮ ਦੀ ਗੱਲ ਵਿੱਚ ਕਰਦੇ ਆ ਉਹ ਉਸ ਪੱਤ ਸਾਨੂੰ ਇਹ ਵੀ ਪਤਾ ਲੱਗੂ ਉਦੋਂ ਤੱਕ ਅਸੀਂ ਬਹੁਤ ਲੜਾਈਆਂ ਲੜੀ ਜਾਵਾਂਗੇ ਸਾਡਾ ਫੌਂ ਪੈਣਾ ਸੀ ਇਹ ਗੱਲ ਨਹੀਂ ਸਮਝਦੇ ਤੇ ਅਸੀਂ ਸੰਘਰਸ਼ਾਂ ਦੇ ਉੱਤੇ ਆਪਦੇ ਮਹਿਲ ਬਣਾ ਰਹੇ ਆ ਤੇ ਮੁੜ ਕੇ ਸੰਘਰਸ਼ ਤਾਂ ਜਵਾਲਾ ਮੁਖੀ ਵਾਂਗੂ ਹੁੰਦਾ ਉਹਨੇ ਫਟਣਾ ਹੀ ਫਟਣਾ ਫਿਰ ਉਹਦੇ ਉੱਤੇ ਮਹਿਲ ਬਣਾਉਣ ਵਾਲੇ ਤਾਂ ਕਮਲੇ ਹੁੰਦੇ ਆ ਉਹ ਜਵਾਲਾ ਮੁਖੀ ਨੂੰ ਫਟਣ ਤੋਂ ਕੌਣ ਰੋਕ ਸਕਦਾ ਉਹ ਜਦੋਂ ਫਟਿਆ ਉਹਦੇ ਲਾਵੇ ਦੇ ਨਾਲ ਸਭ ਕੁਝ ਸੜ ਜਾਂਦਾ ਸਾਡੇ ਨਾਲ ਇਹ ਹੋ ਰਿਹਾ ਆ ਸਾਨੂੰ ਸਾਡੀ ਲੜਾਈ ਨਹੀਂ ਸਮਝ ਆ ਰਹੀ ਸਾਡੀ ਲੜਾਈ ਕੀ ਆ ਸਮੱਸਿਆ ਜਾਂ ਮਸਲਿਆਂ ਦੀ ਸਮਝ ਦੇਖੋ ਬੜੀਆਂ ਕੌਮਾਂ ਤੇ ਆਪਾਂ ਜਿੱਥੇ ਅੱਜ ਖੜੇ ਆ ਨਾ ਇਹ ਕਿਸੇ ਵੇਲੇ ਯਹੂਦੀਆਂ ਤੇ ਹੀ ਵਰਤਾਰਾ ਵਾਪਰਿਆ ਸੀ ਉਹਨਾਂ ਤੇ ਵੀ ਅਸੀਂ ਕੱਲੂਗਾਰਿਆਂ ਤੋਂ ਨਿਕਲੇ ਆ ਪਹਿਲਾਂ ਜਦੋਂ 18ਵੀਂ ਸਦੀ ਤੋਂ ਲੈ ਕੇ ਹੁਣ ਤੱਕ ਸਾਡੇ ਕੱਲੂਗਾਰੇ ਸਾਡੇ ਨਾਲ ਹੋਏ ਆ ਵੱਡਾ ਕੱਲੂਗਾਰਾ ਛੋਟਾ ਕੱਲੂਗਾਰਾ ਫਿਰ 84 ਵੇਲੇ ਫਿਰ ਕੱਲੂਗਾਰਾ ਫਿਰ ਸਾਡੀ ਜੋ ਦਿੱਲੀ 'ਚ ਸਾਡੇ ਨਾਲ ਵਾਪਰਿਆ ਪਰ ਅੱਜ ਤੱਕ ਕੌਮ ਨੂੰ ਸਮਝ ਨਹੀਂ ਆਈ ਚੱਲ ਕੀ ਰਿਹਾ ਪੰਜਾਬ ਨੂੰ ਪੰਜਾਬੀਆ ਤਰ੍ਹਾਂ ਸਮਝ ਨਹੀਂ ਆਈ ਇਹਦੇ ਪਿੱਛੇ ਚੱਲ ਕੀ ਰਿਹਾ ਜਦੋਂ ਤੱਕ ਸਾਨੂੰ ਇਸ ਸਮੱਸਿਆ ਦਾ ਇਹ ਨਾ ਮਸਲਿਆਂ ਦਾ ਸਾਨੂੰ ਸਮਝ ਨਹੀਂ ਆਊਗੀ ਅਸੀਂ ਸਿਰ ਜੋੜ ਕੇ ਨਹੀਂ ਬੈਠਾਂਗੇ ਕੌਮਾਂ ਜਾਂ ਇੱਕ ਖਿੱਤੇ ਦੇ ਲੋਕ ਬੜਾ ਟਾਈਮ ਲਾ ਦਿੰਦੇ ਆ ਸਾਲੋਂ ਵੱਧ ਹੀ ਲੱਗ ਜਾਂਦੇ ਆ ਗੱਲ ਸਮਝਣ ਲਈ ਵੀ ਗੱਲ ਹੈ ਕੀ ਉਹਨੀ ਸਿਹਰਤ ਤਾਂ ਸਾਡੇ ਕੋਲ ਹੈ ਨਹੀਂ ਹਜੇ ਤਾਂ ਹੈ ਨਹੀਂ ਕਿਉਂਕਿ ਇੱਕ ਪਾਸੇ ਖੜਾ ਸਟੇਟ ਸਟੇਟ ਹੁਣ ਕੀ ਆ ਉਹਦੀਆਂ ਨੀਤੀਆਂ ਕੀ ਆ ਤੁਸੀਂ ਮੈਨੂੰ ਕਹਿ ਰਹੇ ਸੀ ਵੀ ਉਹ ਆ ਵੀ ਥੇਠ ਪੰਜਾਬੀ ਅਲੀ ਭਾਸ਼ਾ ਲੈ ਕੇ ਆ ਜਦੋਂ ਆਪਾਂ ਗੱਲ ਕਰਨੀ ਆ ਕਿਉਂਕਿ ਕਈ ਵਾਰੀ ਇਹ ਗੱਲ ਹੁਣ ਪਰ ਇਹ ਗੱਲ ਮੈਂ ਵੀ ਕੋਸ਼ਿਸ਼ ਕਰੂੰਗਾ ਜੀ ਲੈ ਕੇ ਆਵਾਂ ਭਾਈ ਇੱਕ ਲਫ਼ਜ਼ਾ ਸਟੇਟ ਕਰਾਫਟ ਸਟੇਟ ਕਰਾਫਟ ਕੀ ਹੁੰਦਾ ਤੇ ਡੀਪ ਸਟੇਟ ਡੀਪ ਸਟੇਟ ਕੀ ਹੁੰਦੀ ਆ ਜਦੋਂ ਤੱਕ ਸਾਡੇ 'ਚ ਰਾਸ਼ੀ ਚੇਤਨਾ ਨਹੀਂ ਨਾ ਅਸੀਂ ਉਹਦੀ ਲੜਾਈ ਨਹੀਂ ਸਮਝ ਸਕਦੇ ਇੱਥੇ ਛੋਟੀਆਂ ਜੀਆਂ ਇੰਨਾ ਇੰਨੇ ਕਿ ਟਾਈਮ 'ਚ ਆਪਾਂ ਇਡੀਆਂ ਇੰਪੋਰਟੈਂਟ ਇੰਨੀਆਂ ਮਹੱਤਵਪੂਰਨ ਗੱਲਾਂ ਕਰੀਏ ਤੇ ਉਹਨਾਂ ਨੂੰ ਸਮਝੀ ਜਾਈਏ ਇਹ ਵੀ ਪੋਸੀਬਲ ਨਹੀਂ ਪਰ ਆਪਾਂ ਜਿੰਨਾ ਕਿ ਸਮਾਂ ਉਹਦਾ ਲਾਹਾ ਲੈ ਸਕਦੇ ਆ ਸਿਰ ਜੋੜ ਕੇ ਬੈਠ ਕੇ ਗੱਲਾਂ ਨੂੰ ਮਾੜਾ ਮੋਟਾ ਸਮਝ ਸਕਦੇ ਆ ਜਦੋਂ ਅਸੀਂ ਸਟੇਟ ਕਰਾਫਟ ਨੂੰ ਤੇ ਡੀਪ ਸਟੇਟ ਨੂੰ ਸਮਝ ਲਿਆ ਉਦੋਂ ਸਾਨੂੰ ਇਹ ਪਤਾ ਲੱਗ ਜੂ ਵੀ ਕੌਮੀ ਯੋद्धा ਕੌਣ ਆ ਗਦਾਰ ਕੌਣ ਆ ਤੇ ਸਰਦਾਰ ਕੌਣ ਆ ਉਦੋਂ ਫਿਰ ਕਿਸੇ ਦੇ ਸਰਟੀਫਿਕੇਟ ਵੰਡੇ ਸਾਡੇ ਮਾਨਸਿਕਤਾ ਤੇ ਇਸ ਗੱਲ ਦੇ ਘਰ ਨਹੀਂ ਕਰਨਾ ਵੀ ਫੁਲਾਣਾ ਗਦਾਰ ਆ ਫੁਲਾਣਾ ਸਰਦਾਰ ਆ ਜਦੋਂ ਤੱਕ ਸਾਡੇ ਵੀ ਅੱਖਾਂ ਤੇ ਪੜਦੇ ਪਏ ਆ ਨਾ ਸਾਨੂੰ ਸਮਝ ਹੀ ਨਹੀਂ ਵੀ ਸਟੇਟ ਕਰਾਫਟ ਕੀ ਹੁੰਦਾ ਸਰਕਾਰ ਨੂੰ ਦੇਖਦੇ ਆ ਅਸੀਂ ਸਰਕਾਰ ਕਦੇ ਕਾਂਗਰਸ ਦੀ ਮੁੜ ਕੇ ਭਾਜਪੀ ਦੀ ਉਹਦੇ ਪਿੱਛੇ ਵੀ ਕੁਝ ਪਿਆ ਉਦੇ ਪਿੱਛੇ ਇਸ ਦੇਸ਼ ਨੂੰ ਇਹਦੇ ਇੰਸਟੀਟਿਊਟਸ ਕਿਵੇਂ ਘੜਨੇ ਆ ਉਹਨਾਂ ਦੇ ਵਿੱਚ ਕਿਹੜੀ ਵਿਚਾਰਧਾਰਾ ਹੋਣੀ ਚਾਹੀਦੀ ਆ ਇੱਕ ਦੇਸ਼ ਨੂੰ ਇੱਕ ਨੇਸ਼ਨ ਨੂੰ ਬਿਲਡ ਕਿਵੇਂ ਕਰਨਾ ਇਹ ਸਾਰਾ ਪ੍ਰੋਸੈਸ ਕੌਣ ਚਲਾਉਂਦਾ ਹੈ ਡੀਪ ਸੇਟ ਚਲਾਉਂਦੀ ਹੈ ਜਿਹੜੇ ਪਿੱਛੇ ਇਹਦੇ ਬੈਠੇ ਲੋਕ ਆ ਜਿਨ੍ਹਾਂ ਨੇ ਪਾਲਿਸੀਆਂ ਘੜਦੀਆਂ ਜਿਨ੍ਹਾਂ ਨੇ ਆ ਚਿਹਰਿਆਂ ਨੂੰ ਜਿਹੜੇ ਰਾਜਸੀ ਜਿਹੜੇ ਇਹਨਾਂ ਨੂੰ ਅੱਗੇ ਲਾਖੇ ਉਹਨਾਂ ਪਾਲਿਸੀਆਂ ਨੂੰ ਇੰਪਲੀਮੈਂਟ ਕਰਨਾ ਜਿਹੜੀ ਪਾਰਟੀ ਮੈਜੋਰਿਟੀ 'ਚ ਆ ਗਈ ਡੀਪ ਸਟੇਟ ਉਹਦੇ ਤੋਂ ਆਪ ਦਾ ਕੰਮ ਕਰਾਉਂਦਾ ਵੀ ਇਸ ਨੇਸ਼ਨ ਨੂੰ ਇਸ ਦੇਸ਼ ਨੂੰ ਚਲਾਉਣਾ ਕਿਵੇਂ ਹੈ ਸੋ ਅਸੀਂ ਜਿਹੜੇ ਖੇਤੇ 'ਚ ਵੱਸਦੇ ਆਂ ਅਸੀਂ ਇਸ ਦੇਸ਼ 'ਚ ਮਾਈਨੋਰਿਟੀ ਆਂ 2% ਹਾਲਾਂਕਿ ਗਿਣਤੀਆਂ ਮੈਂਤੀਆਂ ਤੋਂ ਸਾਨੂੰ ਸਾਡੇ ਗੁਰੂ ਪਾਤਸ਼ਾਹ ਨੇ ਬਾਹਰ ਕੱਢਿਆ ਬਿੰਤੀਆਂ ਬਿੰਤੀਆਂ ਸਾਡੇ ਲਈ ਮੈਨੇ ਨਹੀਂ ਰੱਖਦੀਆਂ ਉਹ ਵਾਕਈ ਨਹੀਂ ਰੱਖਦੀਆਂ ਤਾਂ ਹੀ ਉਸਾਵਾ ਦਾ ਸਵਾ ਲਖਣ ਵਾਲੇ ਇੱਕ ਲੜਾਉਣ ਵਾਲੇ ਫਲਸਫੇ ਜਿਹੜੇ ਸਾਡੇ ਕੋਲੇ ਆ ਉਹ ਏਸੇ ਕਰਕੇ ਆ ਤੇ ਰੱਖਣੀਆਂ ਵੀ ਲਈ ਚਾਹੀਦੀਆਂ ਇੱਥੇ ਮੈਂ ਉਹ ਗੱਲਾਂ ਨਹੀਂ ਕਰਨ ਆਇਆ ਵੀ ਤੁਹਾਡੇ ਪਸੰਦ ਆਉਣ ਤੇ ਤੁਸੀਂ ਮੇਰੀ ਵਾਹ ਵਾਹ ਕਰੋ ਉਹ ਤਾਂ ਮਕਸਦ ਹੀ ਨਹੀਂ ਨਾ ਜਿਨਾ ਤੁਹਾਡੇ ਤੋਂ ਵੋਟਾਂ ਮੰਗਣ ਆਇਆ ਭਾਈ ਜੀ ਨੇ ਕਿਹਾ ਆਪਾਂ ਤੁਰੀਏ ਤੁਰਾਂਗੇ ਪਲੇਟਫਾਰਮ ਵੀ ਬਣਾਵਾਂਗੇ ਔਰ ਮੈਂ ਤੁਹਾਨੂੰ ਸਹੀ ਦੱਸਾਂ ਪੰਜਾਬ ਦਾ ਜਿਹੜਾ ਹੱਲ ਪਿਆ ਉਹ ਪਿਆ ਤਿੰਨ ਚਾਰ ਲਹਿਰਾਂ ਇਕੱਠੀਆਂ ਚੱਲਣ ਇੱਥੇ ਰਾਸੀ ਲਹਿਰ ਚੱਲੇ ਸਮਾਜਿਕ ਲਹਿਰ ਚੱਲੇ ਇੱਥੇ ਪੰਥਕ ਧਾਰਮਿਕ ਲਹਿਰ ਚੱਲੇ ਤੇ ਡਾਂਸ ਸੋਟੇ ਵਾਲਾ ਵੀ ਚੱਲਣ ਬੰਦੇ ਨਾਲ ਇਹ ਇਹ ਗੱਲ ਨੂੰ ਸਮਝਣ ਦੀ ਜ਼ਰੂਰਤ ਹੈ ਜਦੋਂ ਤੱਕ ਇਹ ਚਾਰ ਪੰਜ ਲਹਿਰਾਂ ਇਕੱਠੀਆਂ ਨਹੀਂ ਚਲਦੀਆਂ ਤੇ ਉਹਨਾਂ ਦਾ ਆਪਸ ਵਿੱਚ ਕੋਆਰਡੀਨੇਸ਼ਨ ਨਹੀਂ ਬਣਦਾ ਜਦੋਂ ਤੱਕ ਉਹ ਬੰਦੇ ਇੱਕ ਦੂਜੇ ਨੂੰ ਸਪੇਸ ਦੇ ਕੇ ਨਹੀਂ ਚੱਲਦੇ ਵੀ ਇੱਕ ਦੂਜੇ ਦੀ ਤੁਸੀਂ ਨਿੰਦਿਆ ਵੀ ਕਰ ਸਕਦੇ ਇੱਕ ਦੂਜੇ ਦੇ ਐਕਸ਼ਨ ਨੂੰ ਵੀ ਨਿੰਦ ਸਕਦੇ ਹਾਂ ਤੇ ਉਸ ਗੱਲ ਨੂੰ ਦੂਜੀ ਤੇ ਰਸਮਝੇ ਤੇ ਉਹਦੀ ਖਿਲਾਫਤ ਜਾਂ ਉਹਦੀ ਦੁਸ਼ਮਣ ਤੇ ਨਾ ਬੜ ਕੇ ਖੜੀ ਹੋ ਜੇ ਅੱਜ ਸਾਡੇ ਨਾਲ ਕਿਸਾਨੀ ਸੰਘਰਸ਼ ਚ ਕੀ ਹੋ ਰਿਹਾ ਜੇ ਅਸੀਂ ਆਪਦੇ ਹੀ ਬਜ਼ੁਰਗਾਂ ਦੀ ਆਪਦੇ ਆਗੂਆਂ ਦੀ ਮਾੜੀ ਮੋਟੀ ਉਹਨਾਂ ਨੂੰ ਕੋਈ ਨਸੀਹਤ ਦਿੰਦੇ ਆ ਕਿਉਂ ਨਹੀਂ ਦੇ ਸਕਦੇ ਦੇਸ ਆਈ ਨਹੀਂ ਉਮਰ ਦਾ ਤੇ ਗਿਆਨ ਦਾ ਤਾਂ ਕੋਈ ਸਬੰਧ ਨਹੀਂ ਇਹਦਾ ਪਤਾ ਨਹੀਂ ਕਦੋਂ ਉਸ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੇ ਕਿਹੜੀ ਚਿੰਗ ਤੁਹਾਡੇ ਅੰਦਰ ਲਾ ਦੇਣੀ ਆ ਕਿਹਦੀ ਜਮੀਰ ਜਾਗ ਜਾਣੀ ਆ ਕਿਹਦੇ ਅੱਖਾਂ ਤੋਂ ਪੜਦਾ ਉਹ ਉੱਠ ਜਾਣਾ ਸਾਂਦਾਂ ਦੇ ਪੜਦਾ ਅੱਖਾਂ ਤੋਂ ਐਂ ਉੱਠ ਗਿਆ ਸੀ ਨਾ ਉਦੋਂ ਰਵਾਇਤ ਸੀ ਦੰਦਮੀ ਟਕਸਾਲ ਦੇ ਮੁਖੀ ਸੀ ਵੀ ਜਦੋਂ ਕੋਈ ਮੁਖੀ ਇੱਕ ਅਕਾਲ ਚਲਾਣਾ ਕਰਦਾ ਔਰ ਸਾਂਦਾਂ ਨੂੰ ਤਾਂ ਪ੍ਰਤੱਖ ਸੀ ਵੀ ਹੁਣ ਲੜਾਈ ਆਮੋ ਸਾਹਮਣੀ ਆ ਹੁਣ ਤਾਂ ਸ਼ਹਾਦਤ ਦੇਣੀ ਪੂ ਤੇ ਆਉਣ ਵਾਲੇ ਮੁਖੀ ਦਾ ਨਾਂ ਦੱਸ ਕੇ ਜਾਂਦਾ ਪਰ ਉਹਨਾਂ ਨੇ ਇਹ ਗੱਲ ਸਮਝ ਲਈ ਸੀ ਵੀ ਇੱਥੇ ਸੰਸਥਾਵਾਂ ਤੇ ਇੱਥੇ ਟਕਸਾਲਾਂ ਦੀ ਲੜਾਈ ਨਹੀਂ ਆ ਲੜਾਈ ਦੁਬੱਠੀ ਆ ਸੋ ਮੁਖੀ ਦਾ ਨਾਂ ਦੱਸਣਾ ਨਹੀਂ ਦੱਸਣਾ ਇਹ ਕੋਈ ਉਸ ਵੇਲੇ ਜਿਹੜੇ ਆਗੂ ਜਾਂ ਜਰਨੈਲ ਹੁੰਦੇ ਆ ਨਾ ਕੌਮਾਂ ਦੇ ਉਹ ਫਿਰ ਆਪਣੀਆਂ ਸੰਸਥਾਵਾਂ ਤੋਂ ਉੱਤੇ ਉੱਠ ਕੇ ਉਹ ਕੌਮ ਵੀ ਗੱਲ ਕਰਦੇ ਆ ਉਹ ਉਸ ਪੱਤਰ ਤੇ ਜਾ ਕੇ ਸੋਚਦੇ ਆ ਸਰਜਨਾਇਲ ਸਿੰਘ ਨੇ ਅਗਲੇ ਕੁਝ ਸੇ ਮੁਖੀ ਦਾ ਨਾਂ ਨਹੀਂ ਦੱਸਿਆ ਔਰ ਦੇਖੋ ਇਹੋ ਜਿਹਾ ਬਿਰਤਾਂਦ ਰੱਛਤਾ ਸਾਡੇ ਲਈ ਜਿਹੜਾ ਅਸੀਂ ਸਮਝ ਨਹੀਂ ਸਕੇ ਇਹ ਉਹ ਵਰਤਾਰਾ ਤੇ ਰਚਦਾ ਜਿਹੜੇ ਵੱਡੇ ਵੱਡੇ ਸਾਹਿਤਕਾਰ ਵੱਡੇ ਵੱਡੇ ਜਿਹੜੇ ਆ ਇੰਟੈਲੈਕਚੁਅਲਸ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਵੀ ਇਹ ਤਾਂ ਬੁੱਧੀਜੀਵੀ ਆ ਉਹ ਵੀ ਨਹੀਂ ਰਚ ਸਕੇ ਕਿਤਾਬਾਂ ਲਿਖ ਲੈ ਕਿ ਨਹੀਂ ਰਚ ਸਕੇ ਜੇ ਕਿਤੇ ਉਹ ਵਰਤਾਰਾ ਨਾਮ ਵਾਪਰਦਾ ਅੱਜ ਤੱਕ ਸਾਡੀ ਹੋਂਦ ਜਿਹੜੀ ਹੋਂਦ ਨੂੰ ਆਪਾਂ ਬਚਾਉਣ ਦੀ ਗੱਲ ਕਰ ਰਹੇ ਆ ਇਹ ਤਾਂ ਖਤਮ ਸੀ ਉਹ ਵਰਤਾਰਾ ਵਾਪਰਿਆ ਤਾਂ ਕੋਈ ਸੰਘਰਸ਼ੀ ਬੰਦੇ ਕਈ ਯੋਧੇ ਉੱਠੇ ਜਿਨ੍ਹਾਂ ਨੇ ਕੌਮੀ ਲੜਾਈ ਲੜੀ ਹੈ ਔਰ ਕੌਮੀ ਲੜਾਈ ਲੜਨੀ ਤੇ ਆਪਦੇ ਆਪ ਨੂੰ ਐਂਟੀ ਨੈਸ਼ਨਲ ਜਾਂ ਅਸੀਂ ਐਂਟੀ ਨੈਸ਼ਨਲ ਬਣ ਜਾਂਦੇ ਆ ਨਹੀਂ ਅਸੀਂ ਐਂਟੀ ਨੈਸ਼ਨਲ ਨਹੀਂ ਅਸੀਂ ਦੇਸ਼ ਧਰੋਹੀ ਵੀ ਨਹੀਂ ਇਹ ਤਾਂ ਸਰਕਾਰ ਦਾ ਕੰਮ ਆ ਸਾਡੇ ਤੇ ਥੱਪੇ ਲਾਉਣਾ ਸਵੈ ਰੱਖਿਆ ਕਰ ਰਹੇ ਆ ਅਸੀਂ ਆਪਦੀ ਇਹਦਾ ਤਾਂ ਤੁਸੀਂ ਵੇਖੋ ਉਸ ਕੋਦਰਤ ਨੇ ਹਰ ਜੀਵ ਨੂੰ ਸਵੈ ਰੱਖਿਆ ਦਾ ਅਧਿਕਾਰ ਦਿੱਤਾ ਉਹਦੇ ਕੋਲੇ ਕੁਝ ਨਾ ਕੁਝ ਸੈਲਫ ਡਿਫੈਂਸ ਮੈਕੈਨਿਜ਼ਮ ਦਿੱਤਾ ਕੁਝ ਨਾ ਕੁਝ ਉਹ ਆਪਦਾ ਸੈਲਫ ਡਿਫੈਂਸ ਕਰ ਸਕਦਾ ਚਾਹੇ ਕੋਈ ਪਸ਼ੂ ਆ ਚਾਹੇ ਪੰਛੀ ਆ ਤੇ ਚਾਹੇ ਮਨੁੱਖਾ ਹੁਣ ਸਵੈ ਰੱਖਿਆ ਕਰਨੀ ਵੀ ਤੁਹਾਡੇ ਤੇ ਇਹਨਾਂ ਨੇ ਟੈਗ ਲਾ ਦੇਣੇ ਆ ਇਹ ਦੇਸ਼ਦਰੋਹੀ ਹੈ ਇਹ ਐਂਟੀ ਨੈਸ਼ਨਲ ਆ ਤੇ ਜੇ ਆਪਾਂ ਅੱਜ ਇੱਥੇ ਬੈਠ ਕੇ ਅਸਲ ਲੜਾਈ ਦੀ ਗੱਲ ਕਰਦੇ ਆ ਵੀ ਸਾਡੀ ਜੜ ਕਿੱਥੇ ਪਈ ਆ ਮਸਲਿਆਂ ਦਾ ਹੱਲ ਕਿਵੇਂ ਹੋਊ ਮਸਲਿਆਂ ਨੂੰ ਸਮਝੀਏ ਤਾਂ ਸਹੀ ਤੇ ਸਾਨੂੰ ਕਹਣਗੇ ਵੀ ਇਹ ਤਾਂ ਬੰਦੇ ਮਰਵਾਉਗੇ ਦੇਖੋ ਸਾਡੇ ਆਪ ਦੇ ਬੰਦੇ ਵੀ ਇਹਦਾ ਬੰਦੇ ਮਰਵਾਉ। ਫਿਰ ਜਿਹੜੇ ਸਾਡੇ ਰੈਵਰ ਸਾਡੇ ਗੁਰੂ ਜੋ ਕੁਝ ਕਰਕੇ ਜਿਹੜਾ ਇਤਿਹਾਸ ਰਚ ਕੇ ਤੇ ਘੱਲੂ ਘਰ ਅੱਜ ਸਾਡੀਆਂ ਸ਼ਹਾਦਤਾਂ ਹੋ ਗਈਆਂ ਉਹ ਤਾਂ ਯਾਰ ਜਦੋਂ ਅਸੀਂ ਬੰਦੇ ਮਰਵਾਤੇ ਬੜਾ ਨੁਕਸਾਨ ਕਰਾਤਾ। ਇਹ ਵੀ ਇੱਕ ਮਾਨਸਿਕਤਾ ਸਾਡੇ ਵਿੱਚ ਚੱਲਦੀ ਆ। ਇਹ ਵੀ ਉਸ ਗੁਲਾਮ ਪ੍ਰਵ੍ਰਿਤੀ ਦੀ ਮਾਨਸਿਕਤਾ ਵੀ ਬੜਾ ਨੁਕਸਾਨ ਕਰਾਤਾ। ਯਾਰ ਲਹਿਰਾ ਕੋਈ ਵਪਾਰ ਕਰਤ ਥੋੜੀ ਘਣੀ ਆ ਵੀ ਰੋਟੀ ਪਾਣੀ ਦੇ ਮਸਲੇ ਆ ਲਹਿਰਾ ਚ ਤਾਂ ਸਿਰ ਦੇਣੇ ਪੈਂਦੇ ਹੁੰਦੇ ਆ ਲਹਿਰਾ ਚ ਦੇਖੋ ਜਦੋਂ ਹੁਣ ਮੈਂ ਤੁਹਾਨੂੰ ਇੱਕ ਇਤਿਹਾਸ ਪ੍ਰਾਤਨਿਕ ਇਤਿਹਾਸ ਦੀ ਗੱਲ ਕਰਦੇ ਆਂ ਕਹਿੰਦੇ ਜਦੋਂ ਮਹਾਭਾਰਤ ਦਾ ਯੁੱਧ ਹੋ ਗਿਆ ਨਾ ਤੇ ਬਲਰਾਮ ਸੀ ਜਿਹੜਾ ਉਹ ਕ੍ਰਿਸ਼ਨ ਨੂੰ ਆ ਕੇ ਕ੍ਰਿਸ਼ਨ ਜੀ ਨੂੰ ਆ ਕੇ ਕਹਿੰਦਾ ਵੀ ਤੂੰ ਦੁਖੀ ਆ ਤੂੰ ਆਪਸ ਵਿੱਚ ਆਨੂੰ ਲੜਾ ਕੇ ਤੇ ਇਹਨਾਂ ਦਾ ਖੂਨ ਡੋਲਿਆ ਆ ਧਰਤੀ ਲਾਲ ਹੋ ਗਈ ਗੁਰੂ ਖੇਤਰ ਦੀ ਤੇ ਜੇ ਤੂੰ ਆਂਦੇ ਆਪ ਨੂੰ ਰੱਬ ਵੀ ਕਹਿਲਾਉਣਾ ਵੀ ਤੂੰ ਰੱਬ ਆ ਫਿਰ ਤੂੰ ਜਿਹੜੇ ਧਰਮ ਦੀ ਸਥਾਪਨਾ ਕਰ ਰਿਹਾ ਸੀ ਉਹ ਧਰਮ ਦੀ ਸਥਾਪਨਾ ਕੋਈ ਮਹਾਮਾਰੀ ਫੜਾ ਦਿੰਦਾ ਜਿਹੜੇ ਦੁਖੀ ਆ ਜਾਂ ਧਾਰਮੀ ਬੰਦੇ ਉਹਨਾਂ ਨੂੰ ਮਰਵਾ ਦਿੰਦਾ ਉਹ ਕਹਿੰਦਾ ਨਹੀਂ ਆਉਣ ਵਾਲੇ ਸਦੀਆਂ ਤੱਕ ਇਸ ਮਨੁੱਖ ਜਾਤ ਨੇ ਇਹ ਤੋਂ ਸਬਕ ਲੈਣਾ ਜਦੋਂ ਕਿਤੇ ਮਨੁੱਖਾਂ ਨੂੰ ਮਨੁੱਖੀ ਜਾਤ ਨੂੰ ਮਾਨਸ ਜਾਤ ਨੂੰ ਧਰਮ ਦੀ ਸਥਾਪਨਾ ਦੀ ਲੜਾਈ ਲੜਨੀ ਪਊਗੀ ਧਰਮ ਬਿਨਾ ਖੂਨ ਡੋਲਿਆਂ ਸਥਾਪਿਤ ਹੋ ਹੀ ਨਹੀਂ ਸਕਦਾ ਤੁਸੀਂ ਉਸ ਦੁਆ ਦਾ ਇਤਿਹਾਸ ਦੇਖੋ ਔਰ ਉਸੇ ਤਰ੍ਹਾਂ ਉਸੇ ਯੁੱਧ ਚ ਇਹ ਵਾਇਲੈਂਸ ਕਹਿੰਦੇ ਆ ਨਾ ਵੀ ਵਾਇਲੈਂਸ ਕਰਾਤੀ ਵੇ ਦੇਖੋ ਇਹ ਤਾਂ ਲਾਲ ਕਿਲਾ ਹੰਸਾ ਕਿਵੇਂ ਸਰਕਾਰਾਂ ਇਹ ਆਪਦੀਆਂ ਬੋਲੀ ਘੜਦੀਆਂ ਤੇ ਸਾਨੂੰ ਉਸ ਬੋਲੀ ਦੇ ਥਰੂ ਦੇਖਣ ਲਾ ਦਿੰਦੀਆਂ ਸਾਨੂੰ ਆਇ ਲੱਗਦਾ ਵੀ ਵਾਕਈ ਯਾਰ ਸਾਡਾ ਫਤਾ ਮੈਨੂੰ ਆਂਦੇ ਆਪ ਨੂੰ ਲੱਗ ਜਾਂਦਾ ਯਾਰ ਕੁਝ ਗਲਤ ਤਾਂ ਨਹੀਂ ਕਰ ਬੈਠੇ ਐਡਾ ਵੱਡਾ ਬਿਰਤਾਂ ਤਾਂ ਐਡਾ ਵੱਡਾ ਬਿਰਤਾਂ ਤੇ ਰਚਦੇ ਆ ਫੇਰ ਆਪਦੇ ਸਿਧਾਂਤਾਂ ਤੇ ਵਾਪਸ ਆਣ ਨਹੀਂ ਆ ਕਹਿੰਦੇ ਨਹੀਂ ਇਹ ਤਾਂ ਇੱਕ ਵਹਿਣ ਸੀ ਉੱਥੇ ਕੋਈ ਦੀਪ ਸਿੱਧੂ ਹੁੰਦਾ ਦੀਪ ਸਿੱਧੂ ਕੀ ਤਣਕਾ ਇੱਕ ਹਵਾ ਆਉਂਦੀ ਆ ਝੱਖੜ ਆਉਂਦਾ ਵਹਿਣ ਆਉਂਦਾ ਵੇਗ ਵਗਦਾ ਉਹਦੇ ਜੋ ਵਗ ਜਾਂਦਾ ਨਾਲ ਹੀ ਉੱਥੇ ਹੁੰਦਾ ਕੋਈ ਉਹਦਾ ਕੋਈ ਹਸਤੀ ਨਹੀਂ ਹੈ ਲਹਿਰਾਂ ਦੇ ਆ ਇੱਕ ਵੇਗ ਹੁੰਦਾ ਹੁਣ ਉਹ ਲਹਿਰਾਂ ਚ ਉਸ ਵੇਗ ਦੇ ਹਿਸਾਬ ਨਾਲ ਵਰਤਾਰੇ ਵਾਪਰਨੇ ਹੁੰਦੇ ਆ ਸਰਕਾਰਾਂ ਉਹ ਕਹਿੰਦੀਆਂ ਇਹਨਾਂ ਨੇ ਵਾਇਲੈਂਸ ਕਰਾਤਾ ਇਹਨਾਂ ਨੇ ਆ ਕਰਾਤਾ ਸਾਡੇ ਬੰਦੇ ਵੀ ਬਣ ਜਾਂਦੇ ਆ ਤੇ ਉਹ ਮਹਾਭਾਰਤ ਚੋਂ ਗੀਤਾ ਨਿਕਲੀ ਉਹ ਵਾਇਲੈਂਸ ਤੋਂ ਹੀ ਨਿਕਲੀ ਸੀ ਨਾ ਧਰਮੀ ਯੁੱਧ ਕਿਹਾ ਗਿਆ ਉਸ ਮਹਾਭਾਰਤ ਦੇ ਯੁੱਧ ਨੂੰ ਉਹ ਵਾਇਲੈਂਸੀ ਸੀ ਨਾ ਧਰਤੀ ਗੁਰੂ ਖੇਤਰ ਦੀ ਲਾਲ ਹੋ ਗਈ ਸੀ ਸੋ ਸਾਨੂੰ ਆਪਦੇ ਬੜਾ ਕੁਝ ਮੈਂ ਦੇਖੋ ਇਹ ਗੱਲਾਂ ਇਸ ਕਰਕੇ ਕਰ ਰਿਹਾ ਰਾਸ਼ੀ ਚੇਤਨਾ ਤੇ ਸਾਡੀ ਲੜਾਈ ਕੀ ਆ ਜਦੋਂ ਤੱਕ ਸਾਨੂੰ ਇਹ ਨਹੀਂ ਪਤਾ ਲੱਗੂ ਉਦੋਂ ਤੱਕ ਅਸੀਂ ਬਹੁਤ ਲੜਾਈਆਂ ਲੜੀ ਜਾਵਾਂਗੇ ਸਾਡਾ ਫੌਂ ਪੈਣਾ ਹੀ ਨਹੀਂ ਕਿਤੇ ਸੋ ਸਾਡੀ ਰਾਸ਼ੀ ਚੇਤਨਾ ਦਾ ਪੱਧਰ ਇਸ ਸਟੇਟ ਨੇ ਸਾਡੀ ਮਾਨਸਿਕਤਾ ਨੂੰ ਫੜ ਕੇ ਅੱਜ ਜੋ ਕ੍ਰੀਏਟ ਕੀਤਾ ਹੋਇਆ ਨਾ ਜੋ ਸਾਡਾ ਰਾਸ਼ੀ ਚੇਤਨਾ ਦਾ ਇੱਕ ਪੱਧਰ ਬਣ ਗਿਆ ਉਹ ਬਹੁਤ ਨੀਵਾਂ ਸਾਨੂੰ ਉੱਤੇ ਚੱਕਣਾ ਪਊਗਾ ਇੱਕ ਕਲੈਕਟਿਵ ਕੌਨਸ਼ੀਅਸਨੈਸ ਹੁੰਦੀ ਆ ਕੌਮ ਚ ਇੱਕ ਸਮੂਹਿਕ ਚੇਤਨਾ ਸਾਨੂੰ ਉਸ ਸਮੂਹਿਕ ਚੇਤਨਾ ਨੂੰ ਵੀ ਉੱਤੇ ਚੱਕਣਾ ਪਊਗਾ ਜਿਹੜੇ ਨੌਜਵਾਨ ਇੱਥੇ ਬੈਠੇ ਆ ਉਹਨਾਂ ਦੀ ਬਹੁਤ ਵੱਡੀ ਰਿਸਪੌਂਸਿਬਿਲਟੀ ਹੈ ਭਾਈ ਜੀ ਤੁਸੀਂ ਵਾਕਈ ਉਹ ਧਰਮ ਯੋਧ ਲੜ ਰਹੇ ਹੋ ਇੱਕ ਪਾਸੇ ਮੋਦੀ ਸਰਕਾਰ ਖੜੀ ਆ ਜਿਨ੍ਹਾਂ ਨੇ ਇੱਕ ਆਰ ਦੀ ਫਾਸਿਸਟ ਫਾਸ਼ੀਵਾਦ ਦੀ ਇੱਕ ਕੌਨਸਟਿਟਿਊਐਂਸੀ ਤਿਆਰ ਕਰ ਲਈ ਲੋਕ ਤਿਆਰ ਕਰ ਲਏ ਉਹ ਹੋ ਸਕਦਾ 70 ਕਰੋੜ ਹੋਣ ਕਿ 80 ਕਰੋੜ ਹੋਣ ਗਿਣਤੀ ਤਾਂ ਆਪਣ ਨੂੰ ਨਹੀਂ ਪਤਾ ਪਰ ਤਕਰੀਬਨ ਇੱਥੇ ਹੀ ਖੜੇ ਆ ਉਹ ਬੰਦੇ ਉਹਨਾਂ ਦੀ ਆਈਡੀਓਲੋਜੀ ਦੇ ਨਾਲ ਉਹਨਾਂ ਦਾ ਪੋਲੀਟੀਕਲ ਤੇ ਧਾਰਮਿਕ ਆਈਡੀਆ ਹੀ ਬਦਲ ਗਿਆ ਜੋ ਰੰਗਦੇਵ ਕਰਦਾ ਸੀ ਜੋ ਅੱਜ ਇਹ ਕਰ ਰਹੇ ਹਨ ਵਿੱਚ ਕੋਈ ਫਰਕ ਨਹੀਂ ਉਹਦਾ ਵੀ ਦੇਖੋ حضرت محمد ਸਾਹਿਬ ਨੇ ਕਦੇ ਥੋੜੀ ਸਿਖਾਇਆ ਸੀ ਵੀ ਤੁਸੀਂ ਜਾ ਕੇ ਕਬਲੇ ਆਮ ਕਰੋ ਜਿਵੇਂ ਉਹ ਲਾਓ ਸਿਰ ਕਲੰਕ ਕਰੋ ਔਰ ਇਹੋ ਜਿਹੇ ਜਿਹੜੇ ਨੌਵੇਂ ਬਾਦਸ਼ਾਹ ਦੇ ਨਾਲ ਜੋ ਹੋਇਆ ਉਹ ਤੋਂ ਪਹਿਲਾਂ ਸਾਡੇ ਪੰਜਵੇਂ ਬਾਦਸ਼ਾਹ ਨਾਲ ਜੋ ਹੋਇਆ ਜੇ ਇਸ ਤਰ੍ਹਾਂ ਤੁਸੀਂ ਵਰਤਾਰੇ ਵਪਾਰ ਇਹ ਕੋਈ حضرت محمد ਸਾਹਿਬ ਨੇ ਇਸਲਾਮ ਨਹੀਂ ਸਿਖਾਇਆ ਪਰ ਔਰ ਕਿਸੇ ਬੰਦੇ ਦਾ ਕਿਸੇ ਹੁਕਮਰਾਨ ਦਾ ਐਡਾ ਜੇਰਾ ਜਾਂ ਉਹਦੀ ਆਤਮਿਕ ਤੌਰ ਤੇ ਉਹਦੀ ਆਤਮਾ ਐਡਾ ਭਾਰ ਚੱਲ ਸਕੇ ਇਹ ਵੀ ਨਹੀਂ ਹੁੰਦਾ ਵੀ ਐਡਾ ਜ਼ੁਲਮ ਕਰ ਦੋ ਤੁਸੀਂ ਲੱਖਾਂ ਬੰਦੇ ਉਹ ਮਾਰ ਦੋ ਤੇ ਤੁਹਾਡੀ ਆਤਮਾ ਇੰਨਾ ਭਾਰ ਚੱਲ ਕੇ ਨਹੀਂ ਹੁੰਦਾ ਉਹਨਾਂ ਦਾ ਧਰਮ ਦਾ ਤੇ ਪੋਲਿਟਿਕਲ ਆਈਡੀਆ ਵੱਖਰਾ ਹੁੰਦਾ ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਇੱਕ ਧਾਰਮਿਕ ਯੁੱਧ ਲੜ ਰਹੇ ਹਾਂ ਅਸੀਂ ਇਨਸਾਫ ਕਰ ਰਹੇ ਹਾਂ ਸੋ ਜੋ ਔਰੰਗਜ਼ੇਬ ਕਰ ਰਿਹਾ ਸੀ ਵਹਾਂ ਬਿਜ਼ਨ ਉਹਨੂੰ ਕਹਿੰਦੇ ਸੀ ਵਾਹਬੀ ਉਹ ਹੀ ਅੱਜ ਇੱਕ ਵੱਖਰੇ ਰੂਪ ਚ ਮੋਦੀ ਸਰਕਾਰ ਕਰ ਗਈ ਜੋ ਉਸ ਵੇਲੇ ਉਹਨੇ ਇੱਕ ਆਪਦੀ ਕਨਸਟੀਟਿਊਐਂਸੀ ਤਿਆਰ ਕਰ ਲਈ ਸੀ ਇਹਨਾਂ ਨੇ ਵੀ ਇੱਕ ਆਪਦੀ ਕਨਸਟੀਟਿਊਐਂਸੀ ਤਿਆਰ ਕਰ ਲਈ ਐ ਸੋ ਜਿਹੜੇ ਸੰਘਰਸ਼ੀ ਬੰਦੇ ਬੈਠੇ ਆ ਉਹ ਇਸ ਧਰਤੀ ਤੇ ਹੀ ਬੈਠੇ ਆ ਮੈਂ ਸਪਸ਼ਟ ਕਹਿਣਾ ਜਿਸ ਤਰ੍ਹਾਂ ਪੰਜਾਬ ਨੇ ਇਹ ਸੰਘਰਸ਼ ਲੜਿਆ ਤੇ ਸਟੇਟ ਨੂੰ ਇਸ ਸਟੇਟ ਨੂੰ ਟੱਕਰ ਦਿੱਤੀ ਆ ਮੱਥਾ ਲਾਇਆ ਮੈਂ ਹੋਰ ਕਿਸੇ ਖੇਤੇ ਦਾ ਬੰਦਾ ਕੋਈ ਲੜ ਕੇ ਲੜਾਵੇ ਇਹ ਕਿਉਂ ਇਸ ਧਰਤੀ ਤੋਂ ਇਹ ਨਹੀਂ ਇਹਦੇ ਵਿੱਚ ਪਿੱਛੇ ਕਾਰਨ ਜਿਹੜਾ ਇਨਕਲਾਬ ਇਸ ਧਰਤੀ ਨੇ 250 ਸਾਲ ਜਦੋਂ ਗੁਰੂ ਸਾਡੇ ਰਹਿਬਰ ਇੱਥੇ ਜਸਮਾਨੀ ਰੂਪ ਚ ਮੌਜੂਦ ਸੀ ਜਿਹੜਾ ਇਨਕਲਾਬ ਇਸ ਧਰਤੀ ਨੇ ਦੇਖਿਆ ਉਹ ਇਸ ਖੇਤੇ ਚ ਕਿਸੇ ਹੋਰ ਧਰਤੀ ਨੇ ਦੇਖਿਆ ਹੀ ਨਹੀਂ ਵਾਕਈ ਕਿਤੇ ਕੋਈ ਇਨਕਲਾਬ ਨਹੀਂ ਆਇਆ ਉਹ ਇਨਕਲਾਬ ਆਇਆ ਬਸ ਇਸ ਧਰਤੀ ਤੇ ਆਇਆ ਜਦੋਂ ਕਿਤੇ ਹਲਕੂਕ ਹੱਕ ਦੀ ਗੱਲ ਹੁੰਦੀ ਹੈ ਤਾਂ ਇਹ ਧਰਤੀ ਦੇ ਲੋਕ ਪਹਿਲਾਂ ਖੜੇ ਹੋ ਜਾਂਦੇ ਆ ਔਰ ਇਹ ਵਰਤਾਰਾ ਵਾਪਰਦਾ ਰਹਿਣਾ ਪਰ ਜੇ ਅਸੀਂ ਗੱਲ ਕਰਦੇ ਆਂ ਮਸਲਿਆਂ ਦੀ ਸਮਝ ਫੇਰ ਉਹਨਾਂ ਦਾ ਹੱਲ ਜਦੋਂ ਯਹੂਦੀਆਂ ਦੇ ਇਹ ਵਰਤਾਰਾ ਵਾਪਰਦਾ ਸੀ ਨਾ ਕੌਮ ਨੇ ਇਕੱਠਾ ਆਵਦੇ ਆਪ ਨੂੰ ਯਹੂਦਿਆਣੀ ਕਰਕੇ ਤੇ ਬਾਕੀ ਕੌਮਾਂ ਨਾਲੋਂ ਬਾਖੀ ਜਿਹੜੇ ਖੇਤਿਆਂ ਦੇ ਲੋਕਾਂ ਨਾਲੋਂ ਤੋੜ ਲਿਆ ਦੇ ਤੋੜ ਕੇ ਤੇ ਉਹ ਇਹ ਸਮਝ ਲਾ ਗਏ ਵੀ ਯਾਰ ਇਹ ਹੋ ਚੱਲ ਕਿਉਂ ਰਿਹਾ ਆ ਸਾਡੇ ਚ ਸਿੱਖਿਆ ਦਾ ਪੱਧਰ ਕਿੰਨਾ ਉੱਚਾ ਸਾਡੇ ਬੰਦੇ ਅਫਸਰ ਜਰਨੈਲ ਆ ਸਾਡੇ ਕੋਲੇ ਸਾਇੰਟਿਸਟ ਬੈਠੇ ਆ आइंस्टाइन ਆ ਕੇ ਸਾਡੇ ਕੋਲੇ ਲਿਆਕਤ ਨਹੀਂ ਆ ਫਿਰ ਕਿਉਂ ਸਾਡੇ ਨਾਲ ਇਹ ਕੰਮ ਹੋ ਗਏ ਫਿਰ ਉਹਨਾਂ ਨੇ ਇਹ ਗੱਲ ਸਮਝੀ ਕਹਿੰਦੇ ਜਦੋਂ ਕਿਤੇ ਜਦੋਂ ਕਿਤੇ ਕਿਤੇ ਬਹੁਤ ਗੰਧੀ ਚ ਕਿਸੇ ਕੌਮ ਚ ਇੱਕ ਜਿਹੜੀ ਜੈਨੋਸਾਈਡ ਇੰਪਲਸ ਇਹਦੀ ਪੰਜਾਬੀ ਮਾੜੀ ਜੀ ਕਰੋ ਜੀ ਜੈਨੋਸਾਈਡ ਇੰਪਲਸ ਨੂੰ ਕੀ ਕਹਿੰਦੇ ਕਿਸੇ ਹੋਰ ਕੌਮ ਨੂੰ ਮਾਰਨ ਦੀ ਜਿਹੜੀ ਆ ਉਹ ਖਤਮ ਕਰਨ ਦੀ ਇੱਕ ਬਿਰਤੀ ਪਈ ਹੋਵੇ ਨਾ ਹਾਂਜੀ ਨਸ਼ਲ ਕੁਸ਼ੀ ਦੀ ਬਿਰਤੀ ਪਈ ਹੋਵੇ ਉਹ ਕਿਸੇ ਖਾਸ ਇਤਿਹਾਸਿਕ ਮੌਕੇ ਤੇ ਪ੍ਰਗਟ ਹੁੰਦੀ ਆ ਕਿਸੇ ਖਾਸ ਇਤਿਹਾਸਿਕ ਮੋੜ ਤੇ ਜਾ ਕੇ ਪ੍ਰਗਟ ਹੁੰਦੀ ਆ ਫਿਰ ਉਸ ਵੇਲੇ ਤੁਹਾਡੇ ਸਿੱਖਿਆ ਕਿੰਨੀ ਆ ਤੁਹਾਡੇ ਕੋਲੇ ਅਫਸਰ ਕਿੰਨੇ ਆ ਤੁਸੀਂ ਇਹ ਇਹ ਮੈਟਰ ਹੀ ਨਹੀਂ ਕਰਦਾ ਜਿਹੜਾ ਜਰਨਲ ਅਰੋੜਾ ਬੰਗਲਾਦੇਸ਼ ਵਾਰ ਦੇ ਹੀਰੋ 86 ਵੇਲੇ ਉਹਨਾਂ ਨੂੰ ਵੀ ਆਪਣੀ ਜਾਨ ਬਚਾਉਣੀ ਪਈ ਸੀ ਇੱਥੋਂ ਤੱਕ ਕਿ ਹੋਮ ਮਿਨਿਸਟਰ ਰਾਸ਼ਟਰਪਤੀ ਨੂੰ ਆਪਣੀ ਜਾਨ ਬਚਾਉਣੀ ਪਈ ਸੀ ਸੋ ਜਦੋਂ ਨਸਲ ਕੁਸ਼ੀ ਦੀ ਬੰਤੀ ਨਹੀਂ ਕਿਤੇ ਇਹ ਬੰਤੀ ਕਿਤੇ ਚੱਲ ਰਹੀ ਹੈ ਥੱਲੇ ਉਹ ਇੱਕ ਖਾਸ ਇਤਿਹਾਸਿਕ ਮੋੜ ਆਉਂਦਾ ਉਸ ਵੇਲੇ ਉਹ ਪ੍ਰਗਟ ਹੋ ਜਾਂਦੀ ਹੈ ਫਿਰ ਇਹ ਬਸ ਇਹ ਕੁਝ ਨਹੀਂ ਦੇਖਦੇ ਤੇ ਸਾਡੇ ਨਾਲ ਉਹ ਮੋੜ ਆਏ ਹੋਏ ਆ ਹੋ ਸਕਦਾ ਆਉਣ ਵਾਲੇ ਸਮੇਂ 'ਚ ਵੀ ਉਹ ਮੋੜ ਆਉਣ ਤੇ ਫਿਰ ਕੌਮ ਨੂੰ ਕਰਨਾ ਕੀ ਚਾਹੀਦਾ ਪੰਜਾਬੀਆਂ ਨੂੰ ਕਰਨਾ ਕੀ ਚਾਹੀਦਾ ਜਦੋਂ ਤੱਕ ਅਸੀਂ ਕਲੈਕਟਿਵ ਕੌਨਸ਼ੀਅਸਨੈਸ ਰਾਸ਼ੀ ਚੇਤਨਾ ਸਟੇਟ ਕਰਾਫਟ ਡੀਪ ਸੇਟ ਕੀ ਕੰਮ ਕਿਵੇਂ ਹੁੰਦੀਆਂ ਏਜੰਸੀਆਂ ਕੀ ਕੰਮ ਕਰਦੀਆਂ ਸਾਡੇ ਤਾਂ ਸਿੱਧਰ ਜਿਹਾ ਲੱਗ ਜਾਂਦਾ ਨਾ ਵੀ ਅਦੀਤ ਸਿੱਧੂ ਏਜੰਸੀਆਂ ਦਾ ਬੰਦਾ ਜੀ ਆਖੜਾ ਸਾਹਮਣੇ ਅਸੀਂ ਤਾਂ ਐ ਹੀ ਸਭ ਦੇ ਲੈਣੇ ਆ ਵੀ ਏਜੰਸੀਆਂ ਦੇ ਬੰਦੇ ਐ ਹੀ ਤੁਰੇ ਫਿਰਦੇ ਆ ਤੇ ਉਹਨਾਂ ਦਾ ਉਹ ਤੁਹਾਡੇ ਨਾਲ ਆਹ ਗੱਲ ਆ ਕੇ ਕਰਨਗੇ ਜਿਹੜੀਆਂ ਗੱਲਾਂ ਮੈਂ ਕਰ ਰਿਹਾ। ਸੋ ਇਹ ਗੱਲਾਂ ਜਦੋਂ ਤੱਕ ਸਾਡੇ ਸਮਝ ਨਹੀਂ ਆਉਂਦੀਆਂ ਸਾਨੂੰ ਸਾਡੇ ਮਸਲੇ ਨਹੀਂ ਸਮਝਾਉਣੇ ਤੇ ਉਹਨਾਂ ਦੇ ਹੱਲ ਨਹੀਂ ਨਿਕਲਣੇ। ਬਾਕੀ ਇੱਕ ਗੱਲ ਜ਼ਰੂਰ ਆ। ਜਦੋਂ ਇਨਕਲਾਬ ਲਿਆਉਣਾ ਦੇਖੋ ਇਨਕਲਾਬ ਹੁਣ ਦਿੱਲੀ ਬੈਠ ਕੇ ਜੇ ਅਸੀਂ ਕਹੀਏ ਕੋਈ ਆਮ ਬਾਤ ਹੈ ਅਸੀਂ ਤੋੜ ਲਈਏ ਤੇ ਕੋਈ ਆਮ ਤਾਂ ਨਹੀਂ ਆ ਵੀ ਅਸੀਂ ਤੋੜ ਲਾਂਗੇ। ਕੋਈ ਫਲ ਫਰੂਟ ਨਹੀਂ ਹੈ। ਇਹਦੇ ਕੋਈ ਫਾਰਮੂਲੇ ਵੀ ਨਹੀਂ ਹੁੰਦੇ ਸੋ ਪਰ ਇਨਕਲਾਬ ਵਾਸਤੇ ਜਿੰਨੇ ਇਨਕਲਾਬੀ ਉਧੇ ਹੋਏ ਆ ਉਹਨਾਂ ਨੇ ਇੱਕ ਗੱਲ ਜ਼ਰੂਰ ਕਹੀ ਆ ਜਿਹੜੇ ਤੁਸੀਂ ਬੈਠੇ ਹੋ ਨਾ ਪਿੰਡਾਂ ਦੇ ਆਪਾਂ ਬੰਦੇ ਬੈਠੇ ਆਂ ਵੀ ਜਦੋਂ ਕਿਤੇ ਇਨਕਲਾਬ ਨੇ ਉੱਠਣਾ ਜਾਂ ਆਉਣਾ ਉਹਨੇ ਪਿੰਡਾਂ ਚੋਂ ਉੱਠਣਾ ਸ਼ਹਿਰਾਂ ਵਾਲੇ ਨੂੰ ਮੜ ਕੇ ਮਗਰ ਲੱਗਣਾ ਪਵੇ ਨਹੀਂ ਤਾਂ ਸ਼ਹਿਰਾਂ ਵਾਲੇ ਇੱਕ ਇੱਕ ਆਪਣੇ ਮੈਂ ਜਦੋਂ ਜੇਲ੍ਹ ਚ ਸੀ ਨਾ ਤੇ ਉਹ ਤੇ ਮੇਰੀ ਮੁਲਾਕਾਤ ਯਾਸਨ ਮਲਿਕ ਨਾਲ ਹੋਈ ਉਹ ਜੰਮੂ ਕਸ਼ਮੀਰ ਲਿਬਰੇਸ਼ਨ ਫੋਰਸ ਦਾ ਕਮਾਂਡਰ ਇੰਜੀਫ ਸਿੰਘ ਉਹਦੇ ਬਾਅਦ ਉਹਨਾਂ ਨੇ ਆਪ ਦਾ ਹਥਿਆਰਬੰਦ ਸੰਘਰਸ਼ ਜਿਹੜਾ ਉਹ ਸੀਰੀਜ਼ ਫਾਇਰ ਹੋਈ ਤੇ ਉਹਨਾਂ ਨੇ ਫਿਰ ਇੱਕ ਪੀਸਫੁੱਲ ਸਟਰਗਲ ਸ਼ੁਰੂ ਕੀਤੀ ਪਰ ਉਹਨਾਂ ਨੂੰ ਹਥਿਆਰਬੰਦ ਸੰਘਰਸ਼ ਚ ਸਪੇਸ ਤਾਂ ਮਿਲਦੀ ਨਹੀਂ ਹੁੰਦੀ ਦਸੰਘਰਸ਼ ਉਰ ਤੋਂ ਤੱਕ ਪਹੁੰਚਦਾ ਤੇ ਉਹਨਾਂ ਨੂੰ ਪੀਸਫੁੱਲ ਸਟਰਗਲ ਚ ਵੀ ਸਪੇਸ ਨਹੀਂ ਦਿੱਤੀ ਗਈ ਚੱਕ ਚੱਕ ਜੇਲ੍ਹਾਂ ਚ ਸਿਰ ਤੱਕ ਇਹ ਆਪਣੇ ਨਾਲ ਵੀ ਹੋਣੀਆਂ ਗੱਲਾਂ ਹਜੇ ਤਾਂ 2 ਮਹੀਨੇ ਨਹੀਂ ਲਏ ਆ ਸੋ ਉਹਨੇ ਮੈਨੂੰ ਇੱਕ ਗੱਲ ਦੱਸੀ ਤੇ ਉਹ ਕਹਿੰਦਾ ਉਹਨੇ ਮੈਨੂੰ ਇੱਕ ਕੋਈ ਟ੍ਰੀ ਸ਼ੇਅਰ ਦੱਸਿਆ ਕਹਿੰਦਾ ਤੇਰੇ ਗਮ ਕੋ ਤੇਰੇ ਗਮ ਕੋ ਜਨਕੀ ਤਲਾਸ਼ ਦੀ ਤੇਰੇ ਜਾਨ ਸਾਰ ਚਲੇ ਗਏ ਤੇਰੀ ਰਾਹਾਂ ਮੈਂ ਕਰਤੇ تھے ਸਰ ਤਲਫ ਸਰੇ ਰਾਹ ਗੁਜ਼ਰ ਚਲੇ ਗਏ ਇਹ ਹਮ ਹੀ ਤੇ ਜਿੰਕੇ ਲਿਬਾਸ ਪਰ ਸਰੇ ਰਾਹ ਸਿਆਹੀ ਲਿਖੀ ਗਈ ਯਹੀ ਦਾਗ ਸਜਾ ਸਜਾ ਕੇ ਹਮ ਸਰੇ ਫਜ਼ਮੇ ਆ ਚਲੇ ਗਏ ਨਾ ਰਹਾ रुखे जिनो ने वफा ये रस्मों याद करोगे क्या नरहा रखे जिनो ने वफा ये रस्मों याद करोगे क्या जिने जुल्म में सतन पर नाश था वो गुनेगार चले गए ये हम ही थे जिनके लिबास पे सरे राह से यही लिखी गई यही दाग सजा सजा के हम सरए बज में आए चले गए होने जब मैंने उन्होंने शेर सुनाया ਮਹਿਮਾਨ ਮੈਨੂੰ ਇੱਕ ਸਵਾਲ ਪੁੱਛਿਆ ਸੀ ਮੈਂ ਕਹਿੰਦਾ ਯਾਰ ਇੰਨੇ ਮੇਰੇ ਤੇ ਦੂਸ਼ਣ ਬਾਜੀ ਇੰਨਾ ਕੁਸ਼ ਗਦਾਰ ਪਰਵਾਰ ਨੂੰ ਘਰੀਸ ਲਿਆ ਕਹਿੰਦਾ ਬਾਈ ਜੀ ਜਿਹੜੇ ਰਾਤ ਤੇ ਤੂੰ ਤੁਰ ਪਿਆ ਜਿਹੜੀ ਤੇਰੇ ਨਾਲ ਮੱਥਾ ਲਾਈ ਬੈਠਾ ਉਹਨਾਂ ਨੇ ਤੇਰੇ ਲਈ ਵਾਸਤੇ ਆਹੀ ਛੱਟੇ ਪਾਏ ਆ ਇਹਹੀ ਛੱਟੇ ਇਹਹੀ ਦਾਗ ਸਜਾ ਸਜਾ ਕੇ ਤੈਨੂੰ ਉਹ ਸਾਰੇ ਬਸਮੇਂ ਗੁਜ਼ਾਰਾ ਜੋ ਨਿਕਲਣਾ ਪੈਣਾ ਤੇ ਉਹਨੂੰ ਸਜਾ ਕੇ ਨਿਕਲਣਾ ਪੈਣਾ ਵੀ ਆ ਵੇਖੋ ਮੇਰੇ ਦਰਦ ਆ ਵੇਖੋ ਮੇਰੇ ਛੱਟੇ ਤੇ ਜਿਹੜੇ ਕਹਿੰਦੇ ਹੁੰਦੇ ਆ ਨਾ ਤੇਰੇ ਗਮ ਕੋ ਜਾਂ ਕੀ ਤਲਾਸ਼ ਤੇ ਤੇਰੇ ਜਾਨੇ ਸਾਹ ਚਲੇ ਗਏ ਵੀ ਭਾਈਓ ਸਿੰਘ ਨਾਲ ਆ ਯਾਰ ਅਸੀਂ ਕੋਈ ਨਹੀਂ ਤੇਰੇ ਨਾਲ ਖੜੇ ਆ ਉਹਦਾ ਸਭ ਤੋਂ ਪਹਿਲਾਂ ਉਹਨਾਂ ਨੇ ਪਾਸੇ ਹੋ ਜਾਣਾ ਹੁੰਦਾ ਪਰ ਜਿਹੜੇ ਬੰਦੇ ਨੇ ਖੜਨਾ ਹੁੰਦਾ ਉਹ ਪਿੰਡਾਂ 'ਚ ਬੈਠੇ ਆ ਹੁਣ ਜੇ ਅਗਲੀ ਵਾਰ ਹੀ ਪੰਜਾਬ ਜਾਏਗਾ ਤਾਂ ਪਿੰਡਾਂ 'ਚ ਹੋ ਜੀ ਉਹ ਬੰਦੇ ਤੇਰੇ ਨਾਲ ਤੁਰਨਗੇ ਉਹ ਬੰਦੇ ਇਨਕਲਾਬ ਲੈ ਕੇ ਆਉਣਗੇ ਆ ਸ਼ੈਲੀਆਂ ਨੇ ਵਪਾਰੀਆਂ ਨੇ ਸਭ ਤੋਂ ਪਹਿਲਾਂ ਬਚਣਾ ਹੁੰਦਾ